ਠੀਕ ਆ, ਠੀਕ ਆ, ਕੱਲ੍ਹ ਨੂੰ ਲਾ ਕੇ ਜਾਣਾ। ਈਜ਼ੀ ਦਿੰਦਾ ਇਹਨੂੰ, ਈਜ਼ੀ ਲੈਣੇ ਵਾਲੀ ਚੀਜ਼ ਨਹੀਂ ਹੈਗੀ ਇਹ। ਬੰਦਾ ਬਾਅਦ ਚ ਕਹੀ ਜਾਂਦਾ, ਜ਼ਿਆਦਾ ਕੱਢ ਛਪਾਊ ਨਾ।
ਬਾਕੀ ਇਹ ਉਹਨੂੰ ਥੱਲੇ ਵਾਲੀ।
ਪ੍ਰਗਟ, ਓ ਪ੍ਰਗਟ, ਇਹ ਲਾਈਟਾਂ ਨੇ ਜੀਟਰ ਦੀ ਯਾਦ ਦਰਵਾਤੀ।
ਹਾਂ, ਜੀਟਰ, ਜੀਟਰ
ਲੱਗਦੀ ਬਹੁਤ ਸੋਹਣੀ ਹੈ। ਮੈਂ ਆਪਣੇ ਦੂਏ ਟਰਾਲੇ ਨੂੰ ਪਹਿਲਾਂ ਹੀ ਲਈ ਵੀ ਤੀਆਂ।
ਆਹੀ ਬਣਾ ਦਿੰਦੇ ਆ।
ਫਰਕ ਹੀ ਰਹਿੰਦਾ ਭਾਈ ਹੁੰਦੇ ਦਾ।
ਫਰਕ ਹੈ ਭਾਈ, ਨਾਲ ਰਹਿੰਦਾ, ਝੂਠ ਮਾਰ ਕਰਦਾ ਰਹਿੰਦਾ ਪਤਾ ਨਹੀਂ।
ਸਤਿ ਸ਼੍ਰੀ ਅਕਾਲ ਜੀ। ਆ ਲਿਆਂਦੀ ਭਾਈ ਟਰਾਲੀ ਹੈ। ਹੈ ਪ੍ਰਗਟ?
ਹਾਂ ਭਾਈ, ਲਿਆਂਦੀ, ਲਿਆਂਦੀ।
ਹਾਂ, ਵਧਾਈਆਂ ਤੈਨੂੰ।
ਤੁਹਾਨੂੰ ਮਹਾਰਾਜ ਬਹੁਤ ਬਹੁਤ।
ਕਿੰਨੇ ਚਿਰ ਬਾਅਦ ਮਿਲੀ?
ਇਹ ਨਾ ਪੁੱਛ। ਚਿਰ ਤਾਂ ਲਾਏ ਦਿੱਤੇ 15-20 ਦਿਨ। ਫਿਰ ਵੀ ਵਧੀਆ ਟਾਈਮ ਨਾਲ ਦੇ ਦਿੱਤੀ। 15 ਹੋਇਆ ਚ 15-20 ਦਿਨ ਦਾ ਕੋਈ ਚੱਕਰ ਨਹੀਂ ਹੈਗਾ, ਫਿਰ ਵੀ ਠੀਕ ਹੈ।
ਠੀਕ ਹੈ।
ਸੋਹਣੀ ਦੇਖੋ ਕਿੰਨੀ ਲੱਗਦੀ ਹੈ।
15-20 ਦਿਨ ਦਾ ਟਾਈਮ ਤਾਂ।
ਇਹਨੂੰ ਜੇ ਜੀਪ ਮਗਰ ਪਾ ਲਾ, ਜਾਂ ਟਰੈਕਟਰ ਮਗਰ ਪਾ ਲਾ, ਜਾਂ ਮਰਜ਼ੀ ਬਾਗਤੀ ਪਾ ਲਾ। ਹੈ ਕਿ ਨਹੀਂ?
ਜੀਪ ਮਗਰ ਕੱਲੇ ਕਰ ਦੇਣੀ ਦੀ 35 ਤੇਰੇ ਲਈ Bolaro ਮਗਰ। ਇਹਦਾ ਉਹ ਹੁੱਕ ਵਾਲਾ ਮੁੰਡਾ ਨਾ, ਜਿਹਨੇ ਹੁੱਕ ਫਿੱਟ ਕਰਨੀ ਸੀ, ਉਹਦੇ ਵਿਚਾਰੇ ਨੂੰ ਕੋਈ ਪ੍ਰੋਬਲਮ ਹੋ ਗਈ, ਕੰਮ ਉਹ ਹੋਰ ਪਾਸੇ ਚਲੇ ਗਿਆ, ਤਾਂ ਕਰਕੇ ਫਿਰ ਰਹਿ ਗਿਆ ਕੰਮ। ਹੁਣ ਕਰਾ ਲਿਆ।
ਤਾਂ ਮੰਗਾ ਕੇ ਰੱਖਤੀ ਤੀ ਨੇ, ਉਹਦੇ ਨਾਲੇ ਪਾ ਕੇ ਲਿਆਉਣੀ
ਤਾਂ ਲਿਆਂਦੀ, ਬਣਵਾ ਲਈ ਦੀ ਆਪਾਂ ਨੇ Bolaro ਵਾਲੀ।
ਸਾਰਾ ਕੁਝ ਬਣਾਤਾ, ਆਪਾਂ ਪੈਪ ਵੀ ਲਵਾਤਾ, ਕਹਿੰਦਾ ਜੇ 10 ਬੰਦਿਆਂ ਨੇ ਜਾਣਾ ਕਿਤੇ, ਹਾਂ, ਹਾਂ, ਹਵਾ ਸੁਬਾ ਨੂੰ ਆਪਣਾ ਵਿੱਚ ਬੈਠ ਕੇ ਚੱਲ ਜਾਊਗਾ ਆਰਾਮ ਨਾਲ।
ਗਾਜਰ ਇਹਦੇ 'ਚ ਆਉਣੀ ਹੈ ਭਰ ਕੇ, ਹੁਣ ਉਦਘਾਟਨ ਕਰਨਾ ਇਹਦਾ।
ਠੀਕ ਹੈ।
ਲੰਗਰ ਵਾਲੀ ਗਾਜਰ ਇਹਦੇ 'ਚ ਭਰ ਕੇ ਲਿਆਉਣੀ।
ਇਹ ਲਿਜਾਣੀ ਆ।
ਹੈਂ?
ਸਮਾਨ ਲਿਆਉਂਗੇ ਉਹਨੂੰ।
ਠੀਕ ਹੈ।
ਟਰਾਲੇ ਮਗਰ ਪਾ ਲੈਣੀ ਪਿੱਛੇ।
ਵਧੀਆ।
ਉਹ ਮਰਜ਼ੀ, ਇਹਦੇ ਵਿੱਚ ਗੱਦੇ ਗੁੱਦੇ ਲਾ ਕੇ ਮੇਰਾ ਰੂਮ ਬਣਾਉਣਾ ਹੈ।
ਟਰੈਕਟਰ ਦੀ ਹੁੱਕ ਦੇਖ।
ਪ੍ਰਦਰਸ਼ਨੀ ਕਰੂੰਗੇ ਤਾਂ।
ਇਹਦੇ ਪਰ ਤਰਪਾਲ ਪਾ ਲੈਣੀ ਆਪਾਂ ਨੇ।
ਉੱਥੇ ਲਵਾਈ ਇਹ ਵੀ। ਵਧੀਆ ਤੇਰੀ।
ਉਹ ਦੂਏ ਨੂੰ ਲਵਾ ਕੇ ਲੈਂਦੀ ਨੀ ਉੱਪਰ। ਹਾਂ। ਉਹਦੇ ਵਾਲੀ ਨੂੰ, ਹਰਜੀਤ ਵਾਲੇ ਨੂੰ, ਉਹਨਾਂ ਦੀ ਬਣਾਈ ਹੈ। ਉਹਨੂੰ ਕਾਲਾ ਰੰਗ ਕਰਤਾ ਉਹਨੇ।
ਚੱਲ ਠੀਕ ਹੈ, ਕਾਲਾ ਇਹ ਹੁਣ ਤਾਜੇ ਉਹਨੂੰ ਕਾਲਾ, ਇਹ ਕਾਲਾ ਇਹਨੂੰ ਪਾ ਦਿਓ, ਲਾਲ ਉਹਨੂੰ ਪਾ, ਹਰੀ ਉਹਨੂੰ ਪਾ ਦਿਓ, ਉਹਦਾ ਕਿਆ ਹੈ, ਚੀਜ਼ ਤਾਂ ਓਕੇ ਆ। ਹੈ ਕਿ ਨਹੀਂ? ਹਾਂ।
ਠੀਕ ਹੈ। ਆਹ ਚੀਜ਼ ਕਾਹਦੇ ਖਾਤਰ ਹੈ ਬਾਈ?
ਹੱਥ ਪਾ ਕੇ ਚੱਕਣੇ ਨੂੰ।
ਇਹ ਜਿਕਣਾ ਹੱਥ ਨਾਲ ਅੱਗੇ ਪਿੱਛੇ ਕਰਨੀ ਹੈ ਜੀ।
ਖੁੱਲ ਜਾਂਦਾ। ਦੋ ਜਣਿਆਂ ਨੇ ਵੀ ਇੱਥੇ ਖੋਲ ਕੇ ਮੋੜਨੀ ਹੈ।
ਖੁੱਲ ਜਾਂਦੀ ਹੈ ਜੀ।
ਚੱਕ ਕੇ ਮੋੜ ਸਕਦਾ ਬੰਦਾ।
ਚੰਗਾ ਜਿਹਾ ਤੇ ਫੜ ਕੇ ਬਣਾਇਆ ਨਾ।
ਠੀਕ ਹੈ।
ਦੇਖੀ ਕਿੰਨਾ ਹੈ।
ਜਿਹੜਾ ਅੱਗੇ ਗੱਡਾ ਮੋੜੇ ਕਰਦੇ ਨੇ ਪੰਜਾਲੇ ਤੇ ਫੜ ਕੇ।
ਸੋਹਣਾ ਵਜਨ।
ਪੰਜਾਲੇ ਤੇ ਫੜਨਾ ਗੱਡਾ, ਮੋੜ ਲੈਣਾ। ਧੱਕ ਲੈਣਾ, ਦੋ ਜਣੇ ਧੱਕ ਲੈ ਜਾਣਾ ਪੰਜਾਲੇ ਫੜ ਕੇ। ਉਹੀ ਕੰਮ ਹੋ ਗਿਆ ਇਹ।
ਬਲਦ ਵਾਸਤੇ ਰੱਖਿਆ ਵਾ।
ਹੈਂ?
ਬਲਦ ਬੁਲਦ ਜੋੜਨਾ ਜੇ ਦੋ ਦੰਦ ਦਿੱਤੇ ਦੋ ਬਲਦ ਜੋੜ ਲੂਗਾ।
ਫੇਰ ਉਹ ਪੰਜਾਹ
ਇਹ ਤਾਂ ਬੰਦੇ ਵਾਲੇ ਹੀ ਆ, ਬਲਦ ਵਾਲੇ ਨਹੀਂ ਹੈਗੇ ਇਹ। ਇਹ ਬੰਦੇ ਵਾਲੇ ਹੀ ਆ, ਹੁਣ ਬੰਦੇ ਹੀ ਬਲਦ ਆ, ਬਲਦ ਤਾਂ ਹੈ ਉਹ ਨਹੀਂ।
ਹਾਂ ਜੀ ਹਾਂ, ਸਹੀ ਗੱਲ ਹੈ।
ਹੈਂ?
ਸਹੀ ਗੱਲ ਹੈ।
ਨਾ ਠੀਕ ਹੈ ਬਾਈ।
ਕੱਖਾਂ ਕੁੱਖਾਂ ਨੂੰ ਮੌਜ ਤੀ ਬਾਈ, ਲੋੜ ਤੀ ਹੁਣ। ਉਹ ਦੂਆ ਵੀ ਰੇੜਾ ਜੇ ਦੂਈ ਬਣਾਉਂਦੇ ਨਾ, ਪਹਿਲਾਂ ਦੂਈ ਮੇਰੀ ਸਲਾਹ ਤੀ, ਉਹ ਲੈ ਕੇ ਗੱਡੀ ਵਾਲੀ ਬਾਡੀ ਜੀ, ਉਹ ਵੀ 20,000 ਰੁਪਏ ਦੀ ਬਾਡੀ ਆਉਂਦੀ ਹੈ।
ਹਾਂ।
20,000 ਰੁਪਏ ਤੇ ਉੱਪਰ ਰੱਜਣਾ, 40,000 ਚ ਪੈ ਜਾਣੀ ਹੈ, ਰਵਾ ਫੇਰ ਨਹੀਂ ਬਣਨਾ।
ਰਵਾ ਦਾ ਹੁਣ ਰਵਾ ਹੀ ਹੈ, ਰਵਾ ਦਾ ਫਰਕ ਹੀ ਹੁੰਦਾ।
ਨਾਲੇ ਚੱਲ ਮਹਿੰਗੀ ਸਸਤੀ ਚੀਜ਼ ਤਾਂ ਬਣ ਗਈ ਹੁਣ।
ਜਿਹੜੀ ਵੈਰਾਈਟੀ ਇੱਥੇ ਤਿਆਰ ਕਰੀ।
ਮੈਂ ਤਾਂ ਹੀ ਹੌਲੀ ਹੌਲੀ ਮੈਂ ਕਿਹਾ ਚੱਲ ਰੱਖ ਕੇ ਬਣਾ ਲੂੰਗੇ।
ਹਾਂ।
ਖੜੀ ਤੇ ਸੋਹਣੀ ਲੱਗੂ ਘਰ।
ਨਾ ਨਾ, ਠੀਕ ਹੈ, ਐਨ ਵਧੀਆ।
ਨਾਲੇ ਬੰਦੇ ਨੇ ਪੂਰਾ ਜ਼ੋਰ ਲਾ ਕੇ ਬਣਾਈ ਹੈ, ਗਰੰਟੀ ਦਿੱਤੀ, ਵਜਨ ਕਹਿੰਦਾ ਜਿੰਨਾ ਮਰਜ਼ੀ ਪਾ ਲਓ। ਫੱਟੇ ਫੁੱਟੇ ਲਾ ਕੇ ਦੂਏ ਥੱਲੇ ਸ਼ੌਕਰ ਸ਼ੁਕਰ ਲਾ ਕੇ ਦਿੱਤੇ ਪੂਰੇ।
ਵਧੀਆ ਹੈ, ਠੀਕ ਹੈ। ਲਾਈਟਾਂ ਜੀਟਰ ਵਾਲੀਆਂ ਲਾਤੀਆਂ ਪਿੱਛੇ।
ਹਾਂ।
ਜੀਟਰ ਟਰੈਕਟਰ ਹੁੰਦੀ ਦੀਆਂ ਲਾਈਟਾਂ ਬਾਈ, ਹੈ ਨਾ?
ਹਾਂਜੀ ਹਾਂ, ਜੀਟਰ ਨੂੰ।
ਜੀਟਰ ਹੁੰਦੀਆਂ ਦੀਆਂ।
ਜਿੰਦਰ ਤਾਂ ਹੀ ਕਹਿੰਦਾ
ਆਹੀ ਬਣਾ ਹੈ, ਆਹ ਵੀ ਘੈਂਟ।
ਆ ਵੀ ਵਧੀਆ ਹੈ ਯਾਰ। ਮੇਰੀ ਗੱਲ ਸੁਣ ਜੀ, ਖੇਤ ਨੂੰ ਜਾਣਾ, ਇੱਥੇ ਪਾਣੀ ਰੱਖ ਲੈ, ਰੋਟੀ ਰੱਖ ਲੈ, ਜਿਹੜੇ ਕੋ ਮਰਜ਼ੀ ਰੱਖ ਲੈ। ਕੰਬਲੀ ਤਾਰ ਕੇ ਫਸਾਉਣੀ ਉਰੇ ਫਸਾ ਦੇ।
ਹਾਂ, ਇਹ ਆ ਵੀ ਬਣਾਇਆ ਹੋਇਆ ਹੈ।
ਦਾਤੀਆਂ ਦਾਤੀਆਂ ਦੂਤੀਆਂ, ਅਲਮ ਗਲਮ, ਹੋਰ ਸਮਾਨ।
ਹੋਰ।
ਕੱਖ ਵੱਢਣ ਜਾਣਾ, ਦਾਤੀਆਂ ਰੱਖ ਵਿੱਚ।
ਦਾਤੀਆਂ ਰੱਖ।
ਇਹਦੇ ਚ ਮੈਂ ਕਹਿੰਦਾ ਇਹਦੇ ਚ ਤੇਰੇ ਚ 10 ਕੁਇੰਟਲ ਕਣਕ ਆ।
ਕਮਾਣੀ ਵਾਲੀ ਆ।
ਆਰਾਮ ਨਾਲ, ਆਰਾਮ ਨਾਲ।
ਕਮਾਣੀ ਆ ਭਾਈ, ਸ਼ੌਕਰ।
10 ਕੁਇੰਟਲ ਕਣਕ ਵਿੱਘੇ ਲੱਦ ਲੇਗਾ।
ਸ਼ੌਕਰ ਪ੍ਰੂਫ ਆ ਭਾਈ, ਸ਼ੌਕਰ ਲੱਗੇ ਪਏ ਆ।
ਕਮਾਣੀਆਂ, ਕਮਾਣੀਆਂ।
ਸ਼ੌਕਰ ਕਮਾਣੀ ਆ ਭਾਈ, ਸ਼ੌਕਰ ਵੀ ਉਹ ਨਾ ਉਹਦੇ।
ਉੱਪਰ ਤੱਕ ਲੱਗਿਆ ਹੋਇਆ ਨਾ ਉਹ ਦੇਖ।
ਹੁੱਕ ਵੀ ਸ਼ੌਕਰ ਵਾਲੀ ਹੈ, ਹੁੱਕ ਵੀ ਸ਼ੌਕਰ ਲੱਗਿਆ ਹੋਇਆ।
ਨਹੀਂ, ਬੰਦੇ ਜ਼ੋਰ ਲਾਉਂਦੇ।
ਮਤਲਬ ਜੇ ਕਿਤੇ ਸਫ਼ਰ ਜਾਣਾ ਬੰਦੇ ਨੂੰ ਹੋਣਾ ਪੈ ਗਿਆ ਨਾ ਟਰੈਕਟਰ ਪਰ ਤੇ ਨਾ ਇੱਧਰ ਹੇਠਾਂ ਤੇ।
ਹੋਰ ਇਸ ਲੋੜੇ ਨੂੰ ਕਮਾਣੀਆਂ ਲੋਟ ਹੈ, ਠੱਕ ਠੱਕ ਵੱਜੀ ਜਾਂਦੀ ਫਿਰ।
ਆ ਵੀ ਜੇ ਝੂਟਾ ਮਾਰਦਾ ਉਰੇ ਵੀ ਪ੍ਰੂਫ ਹੈ ਸਭ, ਐਂ ਵੀ ਉਰੀ ਜਾਮ ਪਾਉਣਾ ਕੰਮ। ਝਟਕਾ ਝਟਕਾ ਪਾਉਣਾ
ਫਿਰ ਆਉਣਾ ਹੀ ਤਾਂ ਹੁਣ ਬੜੀ ਟਰਾਲੀ ਆ ਹੈਗੀ ਆ।
ਟਰਾਲਾ ਹੈਗਾ ਬੜਾ, ਤਾਂ ਹੀ ਤਾਂ ਹੁੱਕ ਬੜੀ ਲਵਾ ਲਈ ਹੁਣ ਵੀ ਜਿਹਦਾ ਅਰਸ਼ ਵੀਰ ਦਾ ਟਰਾਲਾ ਪਾ ਲਿਆ ਕਰਾਂਗੇ ਉਹ।
ਟਰਾਲੀ ਹੋਰ ਲੈ ਆਂਦੀ, ਠੀਕ ਆ, ਲੋਟ ਆ ਸੌਦਾ।
ਵਧੀਆ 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 ਹੈ ਨਾ। ਜਿਹੜੀ ਆ ਪੱਤੀ ਡਾਲੇ ਦੀ ਹੋਣੀ ਆ ਬਾਈ। ਐਵੇਂ ਆਹ ਪੱਤੀ ਡਾਲੇ ਦੀ ਹੋਣੀ ਹੈ ਨਾ।
ਨਵੀਂ ਆਈਟਮ ਪਿੰਡ ਚ।
ਨਾਲੇ ਨਵੀਂ ਆਈਟਮ ਬਾਈ, ਹੈ ਪ੍ਰਗਟ ਬਾਈ?
ਕੁੰਡੀਆਂ ਲਾਏ ਵੀ ਤੁਹਾਨੂੰ ਪਹਿਲਾਂ ਸੰਗਲ।
ਮੈਂ ਨਵੀਂ ਆਈਟਮ।
ਮੈਂ ਖੜਕੀ ਜਾਇਆ ਕਰਨਾ ਸੰਗਲ।
ਦੇਖ ਲਾ ਲੈ।
ਤੇਰਾ ਉਹਦੇ ਮਿਲਟਰੀ ਵਾਲੀ ਲਵਾਤੀ।
ਅੰਕਲ, ਟੌਰ ਬਹੁਤ ਹੈ ਨਾ।
ਇਹ ਲੇਜ਼ਰ ਕਟਿੰਗ ਵਾਲਾ ਨਾ ਬੈੱਡ, ਪੱਤੀਆਂ ਬਣਾ ਕੇ ਉਹਨੇ ਲਾਈਆਂ ਸਪੈਸ਼ਲ।
MG Group.
Munday Group. ਟਰਾਲਾ ਆਪਣੇ ਵਾਲਾ ਵੀ ਬਹੁਤ ਵੱਧ ਚੱਲਦਾ।
ਹਾਂ ਨਾ, ਵਧੀਆ ਚੀਜ਼ ਬਣਾਈ ਹੈ।
ਲਦਾਈ ਨੂੰ
ਮੈਂ ਕੱਲ ਉਹਨਾਂ ਨੂੰ ਕਹਿਣ ਤਾਂ ਮੈਂ ਭਾਈ
ਉਹ ਕਿੰਨਾ ਹੋਇਆ ਤੇਰਾ ਕਰਨਾ?
200 ਕੁਇੰਟਲ ਹੋ ਗਿਆ, ਦੋ ਘੱਟ 198 ਕੁਇੰਟਲ ਗੰਨਾ ਤੋਲ ਲਿਆਂਦਾ ਅੱਜ। ਕੋਈ ਕਹਿੰਦਾ 100 ਹੋਊਗਾ, ਕੋਈ ਕਹੀ ਜਾਂਦਾ 125 ਹੋਊਗਾ। ਬਾਈ ਐ ਲਦਾਨ ਦੇਖੀ ਜਾਂਦੇ ਵੀ
ਮੈਂ 200 ਲਾਉਂਦਾ ਤਾ ਤੇਰੇ ਗੰਨਾ।
200 ਮੈਂ ਲਾਉਂਦਾ।
ਉਹਦੀ ਲੰਬਾਈ ਵੀ ਦੇਖੋ ਵੀ ਟਰਾਲੇ ਦੀ ਲੰਬਾਈ ਕਿੱਥੇ ਆ।
ਹਾਂ, ਮੈਂ ਕਿਹਾ ਵੀ 200 ਦਾ ਏਰੀਆ ਹੋਣਾ ਚਾਹੀਦਾ।
ਕੱਲ ਚੜਿਆ ਉਰੇ ਤੇ ਐਂ ਦੇਖਿਆ ਦੇਖਿਆ ਧੜੂਸਾ ਪਾਵਾ ਹੀ ਚੜਿਆ ਕੱਲ ਪਰਸੋਂ ਜਦ ਦੇ ਕੇ ਗਿਆ। ਕੱਲੇ ਲੈ ਗਿਆ ਟਾਈਮ ਸਵੇਰੇ ਹੈ।
ਕੱਲ ਸਵੇਰੇ ਟਾਈਮ ਥੋੜਾ ਖਾਸਾ ਲੱਗਦਾ ਹੈ ਨਾ।
ਟਾਈਮ ਹੁਣ ਜ਼ਿਆਦਾ ਲੱਗਦਾ, ਹੁਣ ਫੁੱਲ ਹੋ ਗਿਆ ਮਿੱਲ ਫੇਰ।
ਫੇਰ ਭਰ ਗਿਆ ਮੈਂ ਨਾ ਹੁਣ ਬਹੁਤ ਜਾਂਦਾ ਇਸ ਟਾਈਮ ਗੰਨਾ ਜਾ ਜਾਣ ਲੱਗਾ।
ਲੇਬਰ ਆ ਗਈ ਨਾ।
ਐਤਕੀ ਹੁਣ ਲੇਬਰ ਆ ਗਈਆਂ, ਲੇਬਰ ਸਾਰੇ ਕੋਲੇ ਆ ਗਈ 3-3 4-4 ਦਿਨ ਚ।
ਹਾਂ
ਆਹ ਪਹਿਲਾਂ ਲੇਬਰ ਦੇ ਬਹੁਤ ਤੰਗ ਹੋਏ ਲੋਕ ਇੱਕ ਵਾਰੀ।
ਵਧੀਆ ਸੌਦਾ ਵਧੀਆ ਬਾਈ, ਕਾਕੰਡੇ ਨੂੰ ਮੌਜ ਹੋ ਗਈ ਹੈ ਕਿ ਨਹੀਂ?
ਸੌਦਾ ਮਾੜਾ ਨਹੀਂ ਕਰਦਾ ਟਰੈਕਟਰ ਦਾ ਸੌਦਾ ਕਿਤੇ ਮਾੜਾ ਕਰਿਆ
ਹੁਣ ਤਾਂ ਹੈਗਾ ਮੌਜ।
ਹੁਣ ਤਾਂ ਬਾਹਰ ਰੱਖਣ ਦੀ ਲੋੜ ਹੀ ਨਹੀਂ ਗੋਪੀ, ਤੈਨੂੰ ਤਾਂ
ਨਹੀਂ।
ਰੇ ਤੂੰ ਜਿੰਨਾ ਮਰਜ਼ੀ ਲੱਦ ਲਿਆ।
ਬੋਲ ਤਾਂ ਬਾਈ ਵੇਚਤਾ, ਬੋਲ ਤਾਂ ਵੇਚਤਾ,
ਪ੍ਰਗਟ ਨੂੰ ਸੰਭਾਲਦੇ ਘਰ ਬੜੇ ਬੜੇ
ਕੋਈ
ਗੋਪੀ
ਜਾਂਦਾ ਆਪਣਾ।
ਚੱਲਦਾ ਕੰਮ ਕਹਿੰਦਾ ਪ੍ਰਗਟ, ਤੈਨੂੰ ਗੋਪੀ ਕਹਿੰਦਾ, ਉਹਨੂੰ ਪ੍ਰਗਟ ਕਹਿੰਦਾ।
ਟਰੈਕਟਰ ਲੱਗ ਗਿਆ ਚਲਾਉਣ ਉਹ। ਹਾਂ, ਭੁਲੇਖੇ ਨੇ ਕਹਿੰਦਾ ਟਰੈਕਟਰ ਲੱਗ ਗਿਆ ਚਲਾਉਣ ਉਹ।
ਨਾ ਨਾ ਬਗਾ ਮੈਂ ਤੈਨੂੰ ਚੱਲ ਦਵਾਈ ਲੈਣਾ ਵੇਖੇ ਨਾ ਕਹਿੰਦਾ ਹੁੰਦਾ। ਠੀਕ ਹੈ ਉਹਨਾਂ ਦਾ ਕੱਖ ਵੱਢ ਲਿਆ ਕਰਨਾ।
ਤਾਂ ਹੀ ਤੁਹਾਨੂੰ ਲਿਆ ਕੇ ਦਿੱਤੀ ਹੈ।
ਠੀਕ ਹੈ ਨਾ ਨਾ ਵਧੀਆ ਨਾ ਠੀਕ ਹੈ।
ਰੇੜੇ ਦਾ ਤਾਂ ਕੰਮ ਨਿਬੇੜਤਾ।
ਆਹ ਇੰਨੇ ਨਾਲ ਮੈਂ ਐਸੇ ਰੱਖ ਲਈ ਇੱਕ
ਹੋਰ ਜਿੰਨੇ
ਹੋਰ ਕਾਹਨੂੰ
ਹੈ ਕਿ ਨਹੀਂ?
ਉਹ ਕੱਖ ਆਣੇ ਉਹਨੇ।
ਰੱਖਿਆ ਫਿਰ ਯਾਰ, ਫਿਰ ਫਲਾਣੇ ਖੋਲੀ ਵੀ
ਆਹ ਤਾਂ ਠੀਕ ਹੈ, ਇੱਕ ਮੈਂ ਬੰਨ ਲਊ ਉਹਦੇ ਨਾਲ ਦੀ।
ਨਾਲੇ ਮੀਂਹ ਚ ਵੀ ਤਾਂ ਕੱਖ ਇਹਦੇ ਪਰ ਲਿਆਉਣੇ ਪੈਂਦੇ ਟਰੈਕਟਰ ਪਰ।
ਹੋਰ ਹੈ
ਕੱਲ੍ਹ ਨੂੰ ਦੇ ਜੂਗੇ ਸਵੇਰੇ।
ਵਧੀਆ ਹੈ, ਠੀਕ ਹੈ।
ਹੈ ਕਿਹਦੇ ਕੋਲ ਆ?
ਅੱਗੇ ਗੱਲ ਗਿਆ ਨਹੀਂ ਦੇ ਲਾ ਤੂੰ ਫਿਰ।
ਕੋ ਡੈਡੀ ਕੱਲ ਬੁਖਾਰ ਤਾ, ਦੋਏ ਮੰਮੀ ਡੈਡੀ ਦੋਵਾਂ ਨੂੰ ਬੁਖਾਰ ਚੜਿਆ ਵਾ, ਤਾਂ ਕਰਕੇ ਮੈਂ ਸਮੋਸਾ ਦਾ ਕੰਮ ਫਿਰ ਮੈਂ ਕਰਨਾ ਤਾਂ।
ਕੱਲ ਬਾਈ ਇਹੋ ਜਿਹਾ ਉਲਝੀ ਰਾਤ, ਢਿੱਲੋਂ ਭਾਈ ਅਸੀਂ ਲੇਟ ਹੋ ਗਏ ਉਹਨਾਂ ਦੇ ਆਉਣੇ ਕਰਕੇ।
ਹੂੰ
ਮੈਂ ਕਿਹਾ ਉਹਨਾਂ ਨੂੰ ਆ ਜਾਣ ਦੇ ਵੀ ਚੱਲ ਉਹਨਾਂ ਦੇ ਆਏ ਤੇ ਡਿਲੀਵਰੀ ਦਊਂਗੇ ਲਾਉਂਗੇ ਹਨਾ।
ਹੂੰ ਹੂੰ
ਫਿਰ ਉਹਨਾਂ ਨੇ ਵਿਚਾਰੇ ਉਹ ਹੋ ਗਏ ਲੇਟ, ਵੀਡੀਓ ਬਣਾਉਣ ਚਲੇ ਗਏ। ਪਹਿਲਾਂ ਆਏ, ਫਿਰ ਆਏ ਮੁੜ ਕੇ 6:30 ਵਜੇ।
ਹੂੰ
ਮੈਂ ਦੱਲੀ ਢੁੱਕ ਪੈਂਦੀ
ਰਾਤ ਦਿਖਦਾ ਥੋੜੀ ਜਿਹਾ ਕੁਛ, ਜੱਜਮੈਂਟ ਨਾਲ ਹੀ ਆਏ ਅਸੀਂ।
ਹੂੰ
ਹੂੰ
ਇੱਕ ਉੱਥੇ ਤੇ ਨਾ ਭਾਰਸੋਂ ਤੇ ਲੈ ਕੇ ਸਰਹੰਦ ਤੱਕ ਨਵਾਂ ਸੜਕ ਬਣੀ ਹੈ ਨਵੀਂ, ਉਹਦੇ ਪਰ ਨਾ ਬਾਈ ਪੱਟੀ ਹੈ ਨਹੀਂ ਸਾਈਡਾਂ ਪਰ, ਨਹੀਂ ਤਾਂ ਪੱਟੀ ਨੂੰ ਦੇਖ ਕੇ ਬੰਦਾ ਜਾਈ ਜਾਂਦਾ ਹੈ।
ਆਹੋ ਫਿਰ
ਉਹ ਚਿੱਟੀ ਪੱਟੀ ਹੈ ਨਹੀਂ, ਬੜੀ ਬੱਸ ਹੋਈ।
ਧੁੰਦ ਹੋਣੀ ਹੈ ਨਾ।
ਮੈਂ ਧੁੰਦ ਦਿਖਦਾ ਹੀ ਕੁਛ ਨਹੀਂ ਤਾਂ।
ਇਹਨਾਂ ਤੇ ਕੁੰਡਾ ਚੱਕ ਚੁੱਕ ਇੱਧਰ ਉੱਧਰ ਕਰਨੀ ਹੈ।
ਆਪਾਂ ਤੇ ਜ਼ਿਆਦਾ, ਮੈਂ ਹੁਣ ਮੋਰਿੰਡੇ ਤੇ ਆਇਆ, ਉੱਧਰ ਜ਼ਿਆਦਾ ਸੀ, ਇੱਥੇ ਨਾਲੋਂ ਜ਼ਿਆਦਾ ਇੱਥੇ ਸੂਰਜ ਤਾਂ ਦੇਖ ਲੈ।
ਉਹ ਮੁੰਡਾ ਜਿਹੜਾ ਛੱਡ ਕੇ ਗਿਆ, ਉਹ ਵਿਚਾਰਾ ਕਹਿੰਦਾ ਰਾਤ ਤੇ ਕਹਿੰਦਾ ਪਹਿਲਾਂ ਤਾਂ ਕਹਿੰਦਾ ਆ ਜਾਂਦਾ ਮੈਂ, ਫਿਰ ਕਹਿੰਦਾ ਵੀ ਵੀਰੇ ਮੈਂ ਮੁੜ ਕੇ ਵੀ ਆਉਣਾ।
ਹੂੰ
ਮੈਂ ਯਾਰ ਕਿੱਥੇ ਤੂੰ ਮੁੜ ਕੇ ਐਡੀ ਦੂਰ ਤੇ ਅਸੀਂ ਜਾਣਾ ਮਸੀ ਹਨਾ। ਮੈਂ ਕਿਹਾ ਕੋਈ ਨਹੀਂ, ਜਦ ਤੇਰਾ ਟਾਈਮ ਲੱਗਿਆ ਛੱਡ ਜੀ।
ਨਾ
ਫਿਰ ਸਾਜਰੀ ਆ ਗਿਆ ਉਹ ਤਾਂ।
ਨਾ ਨਾ ਠੀਕ ਹੈ।
ਉਹਦਾ 7:30 ਵਜੇ ਪਹੁੰਚ ਗਿਆ,
ਹੂੰ ਹੂੰ ਵਧੀਆ।
ਨਾਲੇ ਉਹ ਵਿੱਚੇ ਲੱਦ ਲਿਆ ਫਿਰ ਸਵੇਰੋਂ ਲਿਆ ਛੱਡ ਕੇ ਗਿਆ।
ਅੱਗੇ ਲੈ ਗਏ ਪ੍ਰਗਟ।
ਕੱਲ ਗਏ ਤੇ ਜਾਣੀ ਕਿ ਕੱਲ ਲਿਆਇਆ ਹੂੰ।
ਅੱਛਾ ਠੀਕ ਆ।
ਉਹ ਠੀਕ ਹੈ ਗੱਡੀ ਯਾਰ, ਐਡੀ ਦੂਰ ਨਾ ਟਰੈਕਟਰ ਲੈ ਕੇ ਜਾਉਂਗੇ, ਠੱਪ ਠੱਪ ਕਰਦੇ ਆਉਂਗੇ, ਗੱਡੀ ਲੋਟ ਹੈ।
ਹਾਂ ਹਾਂ,
ਉਹ ਨਾਲੇ ਬੰਦੇ ਯਾਰ
ਗੱਡੀ ਲੋਟ
ਢਿੱਲੋਂ ਨੇ ਪੈਸੇ ਛਡਾਤੇ ਕਿਰਾਏ ਜੋਗੇ ਜਿਹੜੇ ਹੈਗੇ ਤੇ।
ਨਾ ਨਾ ਦਰ ਬਹੁਤ ਕਰਦੇ।
ਠੀਕ ਹੈ ਯਾਰ।
ਉਹ ਨਹੀਂ, ਉਹ ਬਾਈ ਉਹ ਕਰਦੇ ਆ ਬੰਦੇ ਕੋਈ ਜੀ ਗੱਲ ਨਹੀਂ।
ਹਾਂ, ਉਹਨੇ ਫੇਰ ਛਡਾ ਲਏ। ਸੈਂਡੀ ਦਾ ਪਿਆਰ ਬਹੁਤ ਆ ਉਹਦਾ।
ਹਾਂ
ਹਾਂ
ਇਹ ਘੁਮਾਣੇ ਦਾ ਬਹੁਤ ਫਾਇਦਾ, ਟਾਇਰਾਂ ਨੂੰ ਜਮਾ ਹੀ ਪਤਾ ਨਹੀਂ, ਜਿੰਨੇ ਮਰਜ਼ੀ ਹਿਲਾ ਲਾ ਉੱਪਰ ਤੇ ਲੈ।
ਹਾਂ
ਹੂੰ ਹੂੰ।
ਲੈ ਲੈ, ਤਾਂ ਹੈ ਉਹ ਹੈ।
ਪਟੇ ਆ ਨਵੇਂ ਪਏ ਵੇ।
ਠੀਕ ਹੈ ਗੱਡੀ। ਵਧੀਆ ਬਾਈ।
ਵਧੀਆ ਸੰਦ ਬਣ ਉਹ ਤਾਂ ਬਣ ਗਿਆ ਹੈ ਨਾ।
ਕਰਤਾ ਉਹ ਪੱਧਰਾ? ਬਣਾਤਾ ਨਾ? ਸਾਈਡਾਂ ਭਰਤੀਆਂ?
ਸਭ, ਸਭ। ਇੱਕ ਨੰਬਰ ਬਣ ਗਿਆ ਨਾ। ਸੁਹਾਗੇ ਨਾਲੇ ਬਣ ਗਿਆ ਤਾਂ ਐਂ।
ਗਿੱਲੀ ਹੋਣੀ ਮਿੱਟੀ ਤਾਂ ਯਾਰ, ਪਾਣੀ ਛਿੜਕਣ ਦੀ ਲੋੜ ਆ।
ਨਾ, ਨਾ, ਸਲਾਬੀ ਜੀ ਹੋਆ।
ਨਾ, ਨਾ, ਠੀਕ ਹੈ, ਪਾਣੀ ਠੰਡਾ ਰਹਿਣਾ ਉਹਨੇ।
ਇਹੀ ਜਿਹੀ ਹੋ ਗਈ ਮਿੱਟੀ। ਸਲਾਬ ਬਹੁਤ ਹੈ। ਰਾਤ ਨੂੰ ਓਸ ਥੋੜੀ ਪੈਂਦੀ ਹੈ, ਇਹੀ ਜਿਹੀ ਹੋਈ ਪਈ ਆ ਉਹ।
ਲੋੜ ਨਹੀਂ ਹੈਗੀ। ਪਹਿਲਾਂ ਪਾਣੀ ਛਿੜਕਿਆ ਬਹੁਤ ਉੱਥੇ ਜਾਂ ਪਿਆ ਤਾਂ ਉਹਨਾਂ ਦੇ।
ਨਾ, ਨਾ, ਉਹ ਤਾਂ ਹੀ ਇਹੀ ਜਿਹੀ ਹੋਈ ਪਈ ਆ ਉਹ।
ਕਿਹੜਾ? ਪੰਪ ਕਿੱਥੇ ਆ ਪੰਪ?
ਨਾ, ਡੱਬਾ ਹੈ ਇਕੱਲਾ।
ਡੱਬਾ ਹੈ।
ਪਾਈਪ ਲਾ ਕੇ ਪਾਣੀ ਤੇ ਛਿੜਕ ਹੋਣਾ।
ਹੈਂ?
ਪਾਣੀ ਛਿੜਕ ਹੋਣਾ।
ਉਹ ਨਹੀਂ ਮਾਸੜ।
ਉਹ ਬਹੁਤ ਪੈਰ ਦੱਬਦਾ ਥੱਲੇ ਨੂੰ, ਉੱਪਰ ਤਾਂ ਬਣ ਗਏ ਉਹ।
ਕੱਲ ਨੂੰ ਛਿੜਕ ਦੂੰਗੇ ਫਿਰ।
ਛਿੜਕ ਦੂੰਗੇ ਉੱਪਰ, ਇੱਕ ਵਾਰੀ ਛਿੜਕਣਾ।
ਕੱਲ ਨੂੰ ਛਿੜਕ ਦੂੰਗੇ।
ਉਹ ਸੁਹਾਗਾ ਮਾਰ ਦੂੰ ਇੱਕ ਵਾਰ।
ਪੈਪ ਸੁਹਾਗੇ ਨਾਲ ਥੋੜ੍ਹਾ ਕਰਨਾ, ਫਿਰ ਪਾਣੀ ਨਹੀਂ ਕਰਨਾ।
ਪਾਣੀ ਛਿੜਕਣਾ। ਸਿਆਣੇ ਬੰਦੇ ਦੀ ਗੱਲ ਮੰਨ ਲਈ।
ਪਾਣੀ ਛਿੜਕ ਦੂੰਗੇ।
ਰਸਤਾ ਪਾਣੀ ਛਿੜਕ ਹੋਣਾ।
ਨਾ, ਨਾ, ਕੋਈ ਛਿੜਕ ਦੂੰਗੇ।
ਕੋਟੀ ਬਣਾਈ ਵੀ ਦੇਖ ਲੈ।
ਮਾਸੜ ਦੀ ਮੰਨ ਲਿਆ ਕਰ।
ਕੋਟੀ ਬਣਾਈ ਵੀ ਦੇਖ ਲੈ। ਕੋਟ ਪਾਈ
ਜਾਕਟ ਬਣਾ ਲਈ, ਜਾਕਟ।
ਨਿਆਣਾ ਮੰਗਾ ਬੰਨੀ ਜਾਂਦੀ ਆ। ਹਨਾ, ਇੱਕਣਾ ਬੰਨ੍ਹ ਦਿੰਦੇ ਨਿਆਣਿਆਂ ਦੇ ਗਾਵਾਂ ਪਾ ਕੇ, ਜਿਹੜਾ ਠੰਡ ਨਾ ਲੱਗੇ।
ਸਾਡੇ ਇੱਥੇ ਪਿੱਛੇ ਨੂੰ ਆ ਕੇ ਇੱਥੇ ਗੱਠ ਮਾਰ ਦੇਣੀ ਭਾਈ। ਹੱਥ ਜੇ ਕੱਢਣੇ ਵਿੱਚ ਤੇ ਚੱਲ ਪਾ।
ਵਰਤ ਲਿਆ ਇਹਨੇ।
ਕਈ ਵਾਰ ਮੂੰਹ ਭਾਰ ਵੀ ਗਿਰਦਾ ਹੱਥ ਨਹੀਂ ਨਿਕਲਦਾ।
ਨਾਲੇ ਹੱਥ ਨਹੀਂ ਤਾਂ ਨਿਕਲਦੇ ਹੁੰਦੇ ਬਾਈ, ਬਹੁਤ ਮਾੜੀ ਹੁੰਦੀ ਹੁੰਦੀ ਸੀ। ਭੱਜ ਲੈਂਦੇ ਤੇ ਜਦ ਹੱਥ ਨਹੀਂ ਤਾਂ ਨਿਕਲਦੇ ਹੁੰਦੇ ਮੁੜ ਕੇ ਵਿੱਚ।
ਨਾ, ਨਾ, ਠੀਕ ਆ ਬਾਈ, ਠੰਡ ਤੇ ਬਚਣੀ ਚੰਗਾ।
ਸਹੀ ਗੱਲ ਹੈ। ਅੱਗੇ ਠੰਡ ਵੀ ਜ਼ਿਆਦਾ ਪੈਂਦੀ ਸੀ।
ਆਉਂਦੀ ਜਾਂਦੀ ਠੰਡ ਲੱਗਦੀ, ਸੁੱਕੀ ਠੰਡ ਹੈ।
ਹੁਣ ਉਹੀ
ਮੀਂਹ ਪਿਆ ਨਹੀਂ ਹੈਗਾ। ਹੋਰ। ਪਵਾ ਵੀ ਨਹੀਂ ਸਕਦੇ। ਇੱਕ ਹੋਰ ਹੈ, ਪਵਾ ਵੀ ਨਹੀਂ ਸਕਦੇ।
ਹੁਣ ਆ ਮਹੀਨਾ ਲਿਖਾ ਲਈ, ਗਿੱਲੀ ਨਾ ਕਰਾ ਲਈ।
ਮੈਂ ਉਹੀ ਕਹਿੰਦਾ ਵੀ ਜੇ ਕਹਿ ਦਈਏ ਵੀ ਮੀਂਹ ਪੈ ਜਾਵੇ, ਫਿਰ ਕੋਲੇ ਇਹਨੇ ਕਹਿਣਾ, ਹਾਂ, ਮੀਂਹ ਪਵਾ
ਪੈ ਜਾਵੇ ਹੁਣ। ਨਹੀਂ, ਜੇ ਮੀਂਹ ਨਾ
ਸਵਾ ਬਾਬਰ ਹੋ ਜਾਣਾ।
ਹੈਂ? ਹੁਣ ਲੱਗ ਜਿਹੜੇ ਹੈਗੇ
ਲੰਗਰ ਸਾਰੇ ਦੇਖ ਲੈ ਹੁਣ ਲੰਗਰ।
ਨਹੀਂ, ਮੀਂਹ ਨੂੰ ਸਭਾ ਨੂੰ ਐਂਡ ਵਾਲੇ ਦਿਨ ਪੈਣੀ ਪੈਣਾ।
ਐਂਡ ਵਾਲੇ ਦਿਨ ਤਾਂ ਪੈਂਦਾ ਹੀ ਪੈਂਦਾ ਭਲਾ।
ਪੈਣਾ ਪੱਕਾ। ਯਾਰ ਮੀਂਹ ਪਏ ਤੇ ਠੀਕ ਹੋਣਾ, ਖੰਘ ਖੁੰਘ ਨੇ ਇੰਨਾ ਦਮ ਤੋੜਿਆ ਹੋਇਆ ਨਾ ਲੋਕਾਂ ਦਾ, ਖੁਸ਼ਕੀ ਜੀ ਵਾਲੀ ਖੰਘ।
ਸੁੱਕੀਆਂ ਬੱਖੀਆਂ ਦੁਖੀ ਜਾਂਦੀਆਂ।
ਹਾਂ, ਸੁੱਕੀਆਂ ਜੀ।
ਹਾਂ, ਸੁੱਕੀਆਂ ਦੁਖੀ ਜਾਂਦੀਆਂ ਰਹਿਣੀਆਂ। ਹਾਂ।
ਇੱਕਣੀ, ਇੱਕਣੀ ਗੱਲ।
ਹੁਣ ਇਹਦੇ ਕੋਲ ਬੈਠੇ ਆ, ਚੜ੍ਹੋ 10 ਜਣੇ ਜਾਂ ਪੰਜ ਸੱਤ ਜਣੇ ਜਿਹੜੇ ਗੇੜਾ ਲਾ ਕੇ ਦੇਖੇ ਵੀ ਸ਼ੌਕਰ ਕੰਮ ਕਰਦੇ ਇਹਦੇ ਕੋਲ।
ਕੋਈ ਨਾ, ਦਬਾ ਦੇਣੀਆਂ ਗਾਜਰਾਂ ਲੱਦਣੀਆਂ ਇਹਦੇ।
ਗਾਜਰਾਂ ਲੱਦਣੀਆਂ।
ਗਾਜਰਾਂ ਲੱਦਣੀਆਂ ਇਹਦੇ ਪਰ।
ਗਾਜਰਾਂ ਲੱਦ ਕੇ ਦਬਾ ਦੇਣੀਆਂ। ਨਾ, ਉਹ ਕਹਿੰਦਾ ਲਿਫਾਫਿਆਂ 'ਚ ਪਾ ਦੂੰਗੇ ਗਾਜਰਾਂ। ਉਹਨੂੰ ਫੋਨ ਕਰਕੇ ਕਿਹਾ ਮੈਂ, ਮਾਛੀਵਾੜੇ ਦੇ। ਉਹਨੂੰ ਮੈਂ ਕਿਹਾ, ਮੈਂ ਕਿਹਾ, ਲਿਫਾਫਿਆਂ 'ਚ ਨਾ ਪਾਈਂ, ਅਸੀਂ ਖੁੱਲ੍ਹੀ ਲੱਦ ਲੈਣੀ ਆ। ਮੈਂ ਕਿਹਾ ਖਰਾਬ ਹੋਣਗੀਆਂ ਫਿਰ। ਨਾਲੇ ਇਹਨੂੰ ਇੱਕਣੀ ਮੂਹਰੇ ਤੇ ਚੱਕ ਕੇ ਆਪਾਂ ਨੇ ਪਾਣੀ ਨਾਲ ਧੋ ਦੇਣੀ ਆ ਸਾਲੇ ਟਰਾਲੀ 'ਚ। ਮੁੜ ਕੇ ਇਹਦੇ ਪ੍ਰਤੀ ਆਪਾਂ ਨੇ ਕੱਦੂਕਸ ਕਰ ਦੇਣਾ। ਹਾਂ, ਤਰਪਾਲ ਤਾਂ ਪਾ ਲੈਣੀ ਹੈ।
ਨਾ, ਨਾ, ਟਰਾਲੀ ਬਹੁਤ ਸੋਹਣੀ ਬਣੀ।
ਤਰਪਾਲ ਪਾ ਦੂੰਗੇ, ਕੋਈ ਨਹੀਂ। ਤਰਪਾਲ ਤਾਂ ਪਾ ਦੇਣੀ ਹੈ, ਹੁਣੇ ਪਾ ਦੇਣੀ ਹੈ।
ਵਧੀਆ। ਆਹ ਮਿੱਟੀ ਖਿੱਚੀ ਹੋਣੀ ਥੋੜੀ ਜਿਹੀ ਉਹ ਯਾਰ। ਸੁਹਾਗਾ ਜੁੜਿਆ ਬਾਈ, ਤਾਂ ਖੁੰਝੇ ਨੂੰ ਕਰਦਾ, ਉੱਥੇ ਕੰਧ ਨਾਲ ਲੱਗ ਜਾਣਾ।
ਆਹੋ, ਸੁਹਾਗਾ ਪਾਇਆ ਬਈ ਹੁਣ।
ਹੁਣ ਸੁਹਾਗਾ ਪਾਇਆ ਵਾ, ਤੇ ਮੜੀ ਆ।
ਕਿਹੜੀ ਕੰਧ ਨਾਲ ਲੱਗਦਾ? ਕਿਹੜੀ ਨਾਲ ਲੱਗਦਾ ਇਹ?
ਯਾਰ, ਆਹ ਮਿੱਟੀ ਨਾ ਪਾਣੀ ਰੋਕਦੀ ਆ ਉਰੇ।
ਟੇਢ ਹੈ ਨਾ, ਟੇਢ।
ਆਹ ਮਿੱਟੀ ਜ਼ਿਆਦਾ।
ਟੇਢ ਦੀ ਗੱਲ ਕਰਦਾ, ਉੱਪਰ ਨੂੰ ਟੇਢ ਹੋ ਜਾਂਦੀ ਨਾ, ਫਿਰ
ਚੀਜ਼ ਉੱਥੇ ਸਿੱਟ ਦਾ ਪਾਣੀ ਨਾ ਉਰਾ ਆਵੇ, ਉੱਤੇ ਤਾਂ ਪਾਣੀ ਉਰਾ ਆ ਗਿਆ। ਬਾਬੂ ਨੇ ਜਦੇ ਖਾਲ ਮਾਰਨੀ ਆ ਇਹਨੂੰ। ਸਮਝਿਆ? ਉਹ ਜਿਹੜੀ ਡੌਲ ਦੀ ਬਣਾਈ, ਉੱਥੇ ਮਿੱਟੀ ਸਿੱਟਦੇ ਮਾੜੀ ਜਿਹੀ। ਪਾਣੀ ਪਰਾਂ ਨੂੰ ਜਾਵੇ ਜਿਹੜਾ ਹੁੰਦਾ।
ਕਰਦੇ ਫਿਰ ਕਰ ਦੂੰਗੇ ਕਿ ਸੁਹਾਗਾ ਪਾਇਆ ਵਾ, ਖੋਲ੍ਹਣਾ ਪੈਣਾ ਇਹ।
ਆਹੋ, ਪਾਇਆ ਵਾ ਹੁਣ, ਦੋ ਮਾਰ ਦੇ ਸੁਹਾਗਾ।
ਦੋ ਸੁਹਾਗੇ ਮਾਰ ਦੇ।
ਬਿੰਦਰ ਓਏ, ਆ ਲਿਆ ਪਾਣਾ।
ਲੈ ਆ, ਲੈ ਆ।
ਸਿੱਟ ਬਾਈ, ਸਿੱਟ ਪਾ ਕੁੱਟ।
ਆ ਜਾ, ਆ ਜਾ।
ਕੰਮ ਦੱਸ ਦੇ ਰੋਪੜ ਦਾ ਜੀ।
ਪਿੱਛੇ ਬਿਠਾ ਲੈ, ਚੱਲਦੇ ਆ, ਖਾ ਆਉਂਗੇ ਬਰਗਰ, ਹੋ ਕੇ ਕੰਮ ਆ ਸਾਨੂੰ।
ਰੋਪੜ ਦਾ ਕੰਮ ਤਾਂ ਹੁਣ ਕੋਈ ਨਹੀਂ ਹੈਗਾ, ਕੱਲ੍ਹ ਨੂੰ ਜਾਣਾ ਹੀ ਪੈਣਾ, ਕੱਲ੍ਹ ਨੂੰ ਲਿਆਉਂਗੇ ਜਿਹੜਾ ਮਾੜਾ ਮੋਟਾ ਸਮਾਨ ਹੈਗਾ।
ਮੈਂ ਚੱਲਿਆ, ਹੁਣ ਵੀ ਚੱਲਿਆ।
ਮੈਂ ਠੀਕ ਹੈ, ਜਾ ਆ। ਕੱਲ੍ਹ ਨੂੰ ਆਉਣਾ ਸਮਾਨ ਤਾਂ ਹੁਣ। ਕਰਤਾ ਫੋਨ?
ਲਾ ਕੇ ਆਓ।
ਫੋਨ ਕਰਤਾ?
ਕਿਹਨੂੰ?
ਸਬਜ਼ੀ ਵਾਲੇ ਨੂੰ।
ਸਬਜ਼ੀ ਵਾਲੇ ਨੂੰ ਕਰਿਆ, ਉਹ ਥੋੜਾ ਜਿਹਾ ਹੁਣ ਹੋਰ ਮਸਲਾ ਹੋ ਗਿਆ ਥੋੜਾ ਜਿਹਾ।
ਕਿਆ ਹੋ ਗਿਆ ਹੁਣ?
ਕੋਈ ਨਹੀਂ, ਹੱਲ।
ਹੈਂ?
ਕਰਤਾ ਮੈਂ ਉਹਨੂੰ ਫੋਨ।
ਠੀਕ ਹੈ।
ਹੋਰ ਪਤਲਾ ਹੋ ਗਿਆ। ਸਬਜ਼ੀ ਵਾਲੇ ਨੂੰ ਭਾਈ ਸਾਡੀ ਡਿਊਟੀ, ਸਾਡੀ ਟੈਨਸ਼ਨ ਹੈ।
ਦੀ ਡਿਊਟੀ ਲੱਗ ਗਈ।
ਮੈਂ ਯਾਰ ਲਵਪ੍ਰੀਤ ਦੋ ਜਣੇ ਲੈ ਕੇ ਆਉਂਗਾ।
ਲਿਆਉਣ ਨਾ ਲਿਆਉਣ, ਇਹਨਾਂ ਦੀ ਜ਼ਿੰਮੇਵਾਰੀ।
ਸਾਜਰੇ ਲਿਆ ਦੇਣੀ ਤੁਹਾਨੂੰ ਸਬਜ਼ੀ। ਕਰਤਾ ਬੰਦੇ ਨੂੰ ਬਿੰਦਰ ਉਹਨੂੰ ਕਮਾਲ ਪਰ।
ਢਾਬੇ ਵਾਲੇ ਨੂੰ ਫੋਨ ਕਰ, ਉਹਦੇ ਪੁੱਛ ਲੈ ਬਣੀ ਬਣਾਈ।
ਉਹ ਲਾਈਟਾਂ ਬਲਦੀਆਂ ਮੂਹਰੇ, ਉਹ ਦੇਖ, ਬਾਹਰ ਖੁੱਚ ਖੁੱਚ।
ਪਹਿਲਾਂ ਥੱਲੇ ਉਤਰੂ ਬੰਦਾ, ਹੋਵੇ ਬਾਲੂ।
ਉਹ ਕਿੰਨੇ ਲਾਈਟਾਂ ਲਿਆਂਦੀਆਂ ਆਪਣੇ ਵਾਲੀਆਂ ਪੂਰੇ ਕਿੰਨੇ ਲਾਈਆਂ ਮੈਂ?
ਕਿਹੜੀਆਂ?
ਉਹ ਛੋਟੀਆਂ ਜਿਹੀਆਂ।
ਅੰਡੇ ਜੀ?
ਹਾਂ।
ਹੁਣ ਤਾਂ ਬਹੁਤ ਵਧੀਆ ਵਧੀਆ ਆਉਂਦੀਆਂ।
ਆ ਨਹੀਂ ਠੀਕ।
ਉਹ ਲਿਆਉਣੀ ਯਾਰ।
ਆਹ ਬਸ ਨਾ।
ਮਿਲ ਜਾਣੀਆਂ।
ਆ ਦੇਖ।
ਕਾਹਨੂੰ ਲਾਉਣੀਆਂ?
ਲਾਈਟ ਦੇਖ। ਬਲਦੀ।
ਕਿਆ ਤੇ ਦਿਨ ਚੜ ਗਿਆ।
ਉਹ ਦੇਖ, ਰਾਤ ਨੂੰ ਪਤਾ ਲੱਗੂ।
ਸਾਹਮਣੇ ਪਤਾ ਲੱਗਣਾ ਬਾਈ।
ਬਹੁਤ ਕੁਝ ਕਰਦੀਆਂ ਇਹ।
ਲਾਈਟ ਆ ਇਹ।
ਰਾਤ ਨੂੰ ਦੇਖੀ ਕਿਵੇਂ ਹਨੇਰੀ ਲਿਆਉਣੀ ਐ।
ਪੀਲੀਆਂ ਚਿੱਟੀਆਂ ਹੋ ਜਾਂਦੀਆਂ ਇਹ ਧੁੰਦ 'ਚ।
ਸਾਰਾ ਕੁਝ ਕਰਦੀ ਐ, ਚਿੱਟੀਆਂ ਪੀਲੀਆਂ।
ਲਾਈ ਫੋਟੋ ਦੇ ਲੈ, ਕਿੱਥੇ ਲਾਈ ਵੀ ਹੈ।
ਆ ਵੀ ਕਰਦੀਆਂ।
ਇਹ ਤਾਂ ਗਲਤ ਹੈ, ਜਿਹੜੀ ਐਂ ਕਰਦੀ ਹੈ, ਗਲਤ ਹੈ।
ਇਹ ਗਲਤ ਹੈ, ਇਹਨਾਂ ਲਾ।
ਅੱਖਾਂ ਅੰਨ੍ਹਾ ਕਰ ਦਿੰਦੀ ਮੂਹਰਲੇ ਬੰਦੇ ਨੂੰ।
ਆ ਪਾਰਕਿੰਗ ਹੈ।
ਆ ਠੀਕ ਆ ਪਾਰਕਿੰਗ ਹਲੇ।
ਆ ਠੀਕ ਹੈ।
ਹੋਰ ਯਾਰ ਲੱਗੀਆਂ ਵੀਆਂ, ਤੂੰ ਕਹਿੰਦਾ।
ਓਏ, ਅਲੱਗ ਅਲੱਗ ਆਉਂਦੀ ਆ ਰਾਜੇ, ਹੁਣ ਕਿਤੇ ਇੱਕ ਲਾਈਟ ਹੈ ਇੱਥੇ।
ਬਸ ਨੂੰ ਲੈ ਕੇ ਲਿਆਉਣੀ ਆ।
ਕਹਿੰਦਾ ਇੱਕ ਲਾਈਟ ਹੈ।
ਹਾਂ, ਅਲੱਗ ਅਲੱਗ ਆਉਣ ਲੱਗ ਗਈਆਂ ਹੁਣ।
ਇੱਕ ਉਹ ਲਿਆ, ਇੱਕ ਹੋਰ ਆਇਆ ਜੋੜਾ, ਮੈਂ ਅਰਸ਼ਵੀਰ ਨੂੰ ਕਿਹਾ ਮੂਹਰੇ ਵਾਲੀਆਂ ਖੋਲ੍ਹ ਕੇ ਲਾਉਣਾ ਉਹ। ਅਰਸ਼ਵੀਰ, ਉਹ ਬਹੁਤ ਦਿਨ ਚੜਾਉਣੀਆਂ ਲਾਈਟਾਂ ਜਿਹੜੀਆਂ ਉਹ 1400 ਦਾ ਕਹਿੰਦਾ ਤੈਨੂੰ ਮੈਂ ਜੋੜਾ। ਉਹ ਇੱਕ ਪਈ ਹੈ ਮੇਰੇ ਕੋਲ, ਧੁੰਦ ਵਾਲੀ ਹੋਰ ਲਿਆ ਕੇ ਫਿੱਟ ਕਰਾ ਲਾ।
ਲਿਆ ਦੇਈਂ ਕਹੀ।
ਬਹੁਤ ਦਿਨ ਚੜਾਉਂਦੀ ਹੈ ਬਾਈ ਉਹ।
LED ਆ।
ਨਾ, ਗੋਲੇ ਆ ਉਹ ਇਹਦੇ ਵਰਗੀ।
ਦੋ ਤਾਂ ਦੱਲੀ ਨੂੰ ਦਿੱਤੀਆਂ।
ਧੁੰਦ ਤਾਂ ਨਾ, ਉਹ ਨਹੀਂ, ਉਹ ਨਹੀਂ, ਉਹ ਨਹੀਂ। ਧੁੰਦ ਪਾੜਦੀਆਂ ਉਹਦਾ।
ਉਹੀ ਲਿਆ ਕੇ ਲਾਉਣੀ।
ਉਹ ਨਵੀਆਂ ਚੱਲੀਆਂ ਬਾਈ ਹੋਰ ਇੱਕ, ਇਹਦੇ ਨਾਲ ਤੇ ਵੀ ਤੇਜ਼ ਆ ਉਹ।
ਉਹ ਆਹ ਇਹਨੂੰ ਕਿੰਨੀਆਂ 20 ਦਿਨ ਨਹੀਂ ਹੋਏ ਲਾਏ, ਨਵੀਆਂ ਹੀ ਇਹ।
ਕਿਹੜੀਆਂ?
ਉਹਦੇ ਬਾਅਦ ਹੋਰ ਮਾਡਲ ਆ ਗਿਆ।
ਕਿਹੜੀਆਂ?
ਇਹਦਾ ਬਹੁਤ ਕਿਸਮ ਦੀਆਂ ਆਉਂਦੀਆਂ।
ਇਹਦਾ ਬਹੁਤ ਟਾਈਮ ਪਹਿਲਾਂ ਦੀਆਂ ਲੱਗੀਆਂ ਵੀਆਂ, ਹੁਣ ਦੀਆਂ ਲੱਗੀਆਂ ਵੀਆਂ। ਇਹਦਾ ਪੁਰਾਣੇ ਟਰੈਕਟਰ ਪਰ ਲਾਈਆਂ ਹੋਈਆਂ।
ਆ ਦੇਖ, ਹੋਰ ਚੀਜ਼ ਆ ਗਈ, ਉਹੀ ਚੀਜ਼ ਆ, ਹੋਰ ਆ ਗਈ।
ਰੋਪੜ ਨਹੀਂ ਮਿਲੂਗੇ।
ਜਿੱਥੇ ਮਰਜ਼ੀ ਲੈ ਲੈ।
ਤੈਂ ਕਾਹਨੂੰ ਲਾਉਣਾ ਹੁਣ?
ਟਰੈਕਟਰ ਨੂੰ।
ਤੈਂ ਗੇੜਾ ਲਾਉਣ ਜਾਣਾ ਗੰਨੇ ਦਾ ਹੋਈਆਂ।
ਕਿਆ ਪਤਾ।
ਲਾ ਆ ਗਿਆ।
ਸਬਜ਼ੀ ਲਿਆ ਜਾ ਕੇ ਟਰੈਕਟਰ ਪਰ ਫੇਰ।
ਹਾਂ, ਚੱਲਦਾ ਹੀ ਅੱਜ ਵੀ।
ਮੂਡ ਬਣ ਸਕਦਾ।
ਧੁੰਦ ਦਾ ਬੰਦੋਬਸਤ ਧੁੰਦ ਦਾ ਕਰਕੇ ਰੱਖੀ ਹੈ।
ਉਹ ਕਿਤੇ ਨਹੀਂ, ਫੇਰ ਲਿਆਈਂ ਵਿਹਲੇ ਟਾਈਮ।
ਲਿਆਉਂਗੇ ਤਾਂ ਵਿਹਲੇ ਟਾਈਮ ਗਏ। ਨਹੀਂ, ਸਰਹੰਦ ਨੂੰ ਚੱਲਿਓ, ਸਰਹੰਦ ਤੇ ਲਿਆਇਓ।
ਸਰਹੰਦ ਸਸਤੀ ਪੈਂਦੀ ਆ।
ਫਤਿਹਗੜ੍ਹ ਸਾਹਿਬ ਜਾਣਾ ਹੀ ਹੈ।
ਸਰਹੰਦ ਸਸਤੀ ਪੈਂਦੀ ਆ।
ਮੈਂ ਤਾਂ ਬਿੰਦਰ ਨੇ ਮੰਗਰਾਤਾ 700 ਨੂੰ, ਕਹਿੰਦਾ 750 ਨੂੰ ਜੋੜਾ, ਕਹਿੰਦਾ ਘਰਾਂ ਪੁੱਜਦਾ ਕਰ ਦੇਣਾ।
ਹੈ ਕਰਨਾਲ।
ਨਾ, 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 ਉਹਦੇ ਚੱਕਰਾਂ 'ਚ ਨਾ ਪਈਂ। ਅਸੀਂ ਮੰਗਾ ਲਈਆਂ ਇੱਕ। ਸੁਣ ਲਾ ਗੱਲ, ਉੱਪਰ ਤੇ ਨਾ ਜਿਹੜੇ ਗੋਲ ਲਾਈਟਾਂ ਲਾਈ ਹੁੰਦੀਆਂ ਮੂਹਰੇ ਤੋਂ, ਉੱਪਰ ਤੇ ਨਾ ਹਲਕਾ ਜਿਹਾ ਪਤਾ ਵੀ ਨਹੀਂ ਲੱਗਦਾ ਹੈਗਾ। ਜਦ ਐਂ ਹੱਥ ਮਾਰਿਆ ਨਾ ਉਹਦੇ ਉੱਪਰ, ਉਹ ਵਿੱਚ ਨੂੰ ਗਿਰ ਗਿਆ ਟੁਕੜਾ, ਖਤਮ। ਹੁਣ ਉਹਦੇ ਉੱਪਰ ਟੇਪ ਲਾਈ ਐ, ਦੱਲੀ ਨੂੰ ਦੇਤੀਆਂ ਜਿਹੜੀਆਂ ਮੈਂ, ਉਹਨੂੰ ਲਾਈਆਂ ਨਹੀਂ ਮੂਹਰੇ ਉਹ। 1600 ਦੀਆਂ ਲਾਈਟਾਂ ਆਈਆਂ ਦੀਆਂ।
ਆਨਲਾਈਨ ਨਾ ਪੰਗਾ ਪੈ ਵੈਸੇ ਦਾ।
ਨਾ, ਨਾ, ਇਹਨਾਂ ਨੂੰ ਇੱਕ ਨਾਲੇ ਫੇਰ ਕਹਿੰਦੇ ਨੇ ਪੈਸੇ ਪਹਿਲਾਂ ਪਾਓ।
ਹਾਂ।
ਵੀ ਤੁਹਾਡੇ ਪੇ ਇਤਬਾਰ ਕਿਵੇਂ ਕਰੀਏ, ਤੁਸੀਂ ਨਹੀਂ ਕਰਦੇ।
ਆਨਲਾਈਨ ਬੈਟਰੀ ਮੰਗਾਈ ਸੀ ਮੈਂ ਪੰਮੇ ਤੇ। ਮੈਂ ਇੱਕ ਕਹੀ ਦਾ ਟੱਕ ਫੜਿਆ ਪਿਆ ਪਰਸੋਂ, ਪਰਸੋਂ ਕਹੀ ਉਹ ਮਾਰੀ ਆਇਆ ਮੈਂ ਥੱਲੇ, ਬਲਦੀ ਸੀ ਉਹ ਵੱਜ ਗਿਆ ਟੱਕ, ਹੱਥ ਦੀ ਬੈਟਰੀ। ਬਸ ਮੁੜ ਕੇ ਥੋੜੀ ਬਲੀ ਹੋਣੀ।
ਝਟਕੇ ਗਏ, ਝਟ ਗਈ।
ਬੈਟਰੀ ਦੇ ਟੱਕ ਵੱਜ ਗਿਆ।
ਝਟਕੇ ਗਏ।
ਝਟਕੇ ਨਾਲ ਬੰਦ ਹੋ ਗਈ ਉਹ।
ਬੈਟਰੀ ਤਾਂ ਨਾ ਇਹਨੂੰ ਬਾਈ ਨੂੰ ਉੱਥੇ ਲਿਆ ਕੇ ਦਊਂਗੇ ਆਪਾਂ, ਤੇਰੇ ਆੜੀ ਕੋਲ ਆਈ ਵੀ ਗੱਗੇ ਦੇ ਕੋਲ, ਬੇਲੇ ਵਾਲੇ ਕੋਲ ਗੱਗੇ, ਉਹਦੇ ਕੋਲ ਦੇਖਿਆ ਜਿਹੜੀ ਸਵੇਰੋਂ ਕਿਰਤ ਲਈ ਫਿਰਦਾ ਤਾ, ਚਲਾ ਕੇ ਦਿਖਾਉਂਦਾ ਤੈਨੂੰ। ਗੱਗੇ ਨੂੰ ਬੈਟਰੀ ਚਲਾ ਕੇ ਦਿਖਾਉਣ ਲੱਗ ਗਿਆ। ਗੱਗੇ ਕਹਿੰਦਾ ਮੈਨੂੰ ਬਚਪਨ ਦੀ ਗੱਲ ਯਾਦ ਆ ਗਈ ਬਈ ਅਸੀਂ ਜਿਹੜੀ ਚੀਜ਼ ਹੁੰਦੀ ਸੀ ਨਵੀਂ ਵੀ ਲੈ ਕੇ ਜਦੋਂ ਕਹਿੰਦੇ ਵੀ ਆਹ ਦੇਖ ਨਾ, ਹਰੇਕ ਚੀਜ਼ ਰਿਸ਼ਤੇਦਾਰਾਂ ਨੂੰ ਚਲਾ ਕੇ ਨਹੀਂ ਦਿਖਾਉਂਦੇ ਹੁੰਦੇ। ਉਹਨੇ ਆਉਂਦੀ ਸਾਰ ਪਹਿਲਾਂ ਬੈਟਰੀ ਚੈੱਕ ਕਰਾਈ ਇਹਨੂੰ।
ਅੱਜ ਨਹੀਂ ਤਾਂ ਕਹਿੰਦਾ ਪਤੰਗ ਲੈ ਜਾ ਛੋਟੇ ਜਿਹੇ ਹੁੰਦੇ ਸੀ, ਕਹਿੰਦਾ ਖੇਲ ਲੂਗਾ।
ਕਰ ਦੋ, ਉੱਥੇ ਨੂੰ ਕਰ ਦੇ ਹੱਥ ਵੀਰੇ ਨੂੰ। ਕਰ ਦਿੰਦਾ। ਦੋ ਸੁਹਾਗੇ ਮਾਰ ਦੇ, ਆਹ ਮਿੱਟੀ ਖਿੱਚ ਦੇ ਬਸ। ਇੱਥੇ ਪਾਣੀ ਰੁਕਣਾ ਇਹਦਾ। ਆਹ ਦੋ ਸੁਹਾਗੇ ਖਿੱਚਦੇ ਆਏ ਨੇ। ਉਹ ਉੱਥੇ ਲੱਗ ਗਈ। ਉਹ ਤੋਂ ਬਾਅਦ ਉੱਥੇ ਹੀ ਖੋਲ ਦੇ।
ਪਾਤਾ ਤਾਂ ਰੇ ਕਣਕ ਚ?
ਪਾਤਾ, ਕਟੋਟਾ ਪਾਤਾ।
ਲਈ ਕਾਹਤੇ ਹੋਈ ਜਾਂਦੀ ਲੱਡੂ ਵਰਗੀ ਇਹ?
ਯਾਰ ਹੁਣ ਹੋਊਗੀ ਹੌਲੀ ਹੌਲੀ ਲੋਡ।
ਮੰਡ ਵਾਲੀ ਕਹੀ ਚ ਗਿਆ।
ਮੈਂ ਇੱਥੇ ਕਿੱਥੇ ਜਾਇਆ, ਹੁਣ ਤਾਂ ਭੋਗ ਤੇ ਬਾਅਦ ਜਾਊਂਗੇ। ਹਾਂ। ਪਰਸੋਂ ਨੂੰ ਭੋਗ ਪੈਣਾ ਹੈ। ਪਹੁੰਚਿਓ ਬਾਈ ਜਿਹੜੇ ਪਹੁੰਚ ਸਕਦੇ ਆ। ਠੀਕ ਨਹੀਂ?
ਹਾਂ, ਬਿਲਕੁਲ।
ਹਾਂ।
Thanks.
ਪਰਸੋਂ ਨੂੰ ਭੋਗ ਪੈਣਾ ਐਤਵਾਰ ਦਾ। ਮਾਤਾ ਦਾ। ਹੈਂ?
ਉਹਨੂੰ ਫੋਨ ਕਰਨਾ ਇੱਕ।
ਕਿਹਨੂੰ?
ਪ੍ਰਿਤਪਾਲ ਠੇਕੇਦਾਰ ਨੂੰ।
ਹਾਂ, ਹਾਂ, ਉਹਨੂੰ ਕਰਨਾ ਯਾਰ।
ਮਾਸੜ ਨੰਬਰ ਲੈ ਕਰਦੇ।
ਕਰਦੇ ਆ ਉਹਨੂੰ। ਐਂ ਯਾਦ ਕਰ ਲਓ ਨਾ।
ਬੰਦਾ ਰਹਿਣਾ ਯਾਰ ਕੋਈ ਆਪਣਾ।
ਹਾਂ। ਨਾ ਠੀਕ ਹੈ। ਹੁਣ ਤਾਂ ਯਾਦ ਕਰਾਇਆ, ਮੇਰੇ ਯਾਦ ਨਹੀਂ ਦਾ। ਸੁੱਖੇ ਨੂੰ ਕਰਨਾ।
ਅੱਛਾ, ਸੁੱਖੇ ਦਾ ਨੰਬਰ ਮਾਸੜ ਕੋਲ ਹੋਊਗਾ।
ਹਾਂ। ਤੂੰ ਤਾਂ ਕਾਲਾ ਕਰ ਦੂਗਾ ਉਹਨੂੰ ਤਾਂ। ਕਾਲੇ ਪਾ ਹੋਊਗਾ।
ਹੈਲੋ। ਉਹ ਬੀੜੀਆਂ ਵਰਗਾ ਮੁਸਕ ਮਾਰਨ ਲੱਗ ਜਾਣਾ ਕੱਪੜਿਆਂ ਦੇ, ਜਿੱਦਣ ਦੀ ਧੂਣੀ ਚੱਲ ਪਈ। ਹੈਂ? ਬੀੜੀਆਂ ਵਰਗਾ ਮੁਸਕ
ਮਾਰ ਲੱਗ ਜਾਣਾ। ਧੂਏਂ ਦਾ ਤਾਂ ਮੁਸਕ ਆਈ ਜਾਂਦਾ ਵਾ।
ਹਾਂ? ਹੈਂ?
ਹਾਂ, ਲੱਗਣੇ ਚੁੱਕਦਾ।
ਉਹਨੂੰ ਬਹੁਤ ਵਧੀਆ, ਜੜਾਂ ਨੂੰ ਅੱਗ ਬਹੁਤ ਆਉਂਦੀ ਪੈਂਦੀ ਹੈ।
ਜੜਾਂ ਹੀ ਆ ਵੀ ਤਾਂ।
ਇਹ ਤਾਂ ਗਿੱਲੀਆਂ ਜਿਹੀਆਂ ਲੱਗਦੀਆਂ।
ਲੈ, ਗਿੱਲੀਆਂ ਕਿੱਥੇ ਐ?
ਫੂਕ ਮਾਰ ਇੱਧਰ।
ਕਿਆ ਲੈਣਾ? ਉਰੇ ਮੈਂ ਇੱਥੇ ਮਲਕੀਤ ਨਾਲ
ਲੈ ਪੈ ਗਈ।
ਲੈ ਓ ਭਾਈ।
ਹਾਂ, ਕਿਆ ਹੋ ਗਿਆ? ਕਿੱਥੇ ਵਾਲਾ?
ਇਹ ਲੈ, ਠੀਕ ਆ। ਟਰਾਲੀ ਕਿਹੜੀ ਆ ਬਾਈ? ਨਾ, ਨਾ, ਬੱਤੀ, ਉਹ ਟਰਾਲੀ ਪਰ ਨੀ ਚਾਹੀਦੀ ਯਾਰ। ਉਹ ਫਿਰ ਕਿਤੇ ਵੱਜਦੀ ਵੁੱਜਦੀ ਆ, ਮੈਂ ਤੇ ਟਰਾਲੇ ਦਾ ਇਹ ਮਾਰਿਆ ਨਾ। ਉਹ ਟਰਾਲੀ ਪਰ ਨੀ ਚਾਹੀਦੀ।
ਬਸ ਚਾਰ ਕੁ ਲੱਦ ਲਾ। ਉਹ ਮੇਤੇ ਬੰਨ੍ਹ ਲਿਓ, ਮੈਂ ਹੁਣ 200 ਵਾਲੀ ਲੱਦਣੀ ਆ,
ਗੋਪੀ ਪਤਾ ਕੀ ਕਹਿੰਦਾ? ਕਹਿੰਦਾ ਇਹਦੇ ਚ ਗੱਲ ਲੱਦਣੀ ਆ, ਹਲੇ ਖਰਾਬ ਕਰਨੀ ਹੈ।
2-4 ਦਿਨ ਤੱਕ।
ਚੱਲ ਦੂਈ ਚ ਲੱਦ ਲੈ, ਹਲੇ ਸਮਾਂ ਦੇਖ ਲਾ।
ਗੋਪੀ ਕਹਿੰਦਾ ਇਹਦੇ ਚ ਗੱਲ ਲੱਦਣੀ, ਕਹਿੰਦਾ ਖਰਾਬ ਕਰਨੀ, ਕਹਿੰਦਾ ਦੂਈ ਚ ਲੱਦ ਲੈ ਪੁਰਾਣੀ ਚ।
ਮੈਂ ਹਲੇ ਸਮਾਂ ਦੇਖ ਲਾ ਭਾਈ।
ਗੋਪੀ ਬਾਈ।
ਚੱਲ ਸਾਫ਼ ਹੋ ਜਾਣੀ ਹੈ ਤਾਂ।
ਗੋਪੀ ਬਾਈ, ਇੱਧਰਲੇ ਪਾਸੇ ਚੱਕ ਦੇ। ਹੈਂ? ਉਧਰਲੇ ਪਾਸੇ ਲਾ ਦੇ ਵੀਰੇ।
ਮੇਤੇ ਲੈ ਜੀ ਆ ਕੇ, ਹੁਣ ਤੈਨੂੰ ਦੱਸੂਗਾ ਜਿੱਦਣ ਬੰਨ੍ਹ ਲਈ।
ਬਥੇਰੇ ਆ ਗਏ।
250 ਕੁਇੰਟਲ ਵਾਲੀ ਵੱਢਣੀ ਹੁਣ।
ਕੋਈ ਚੱਕਰ ਆ ਗਿਆ ਵਾਧੂ ਆ।
ਜਗ੍ਹਾ ਖਾਸੀ ਛਿੱਲ ਲੈ ਗਏ ਅੱਜ ਇਹ, ਹੈਂ?
ਚਾਰ ਹੋ ਗਈਆਂ।
ਹਾਂ, ਚਾਰ ਹੋ ਗਈਆਂ। ਆਹ ਭਰੀਆਂ ਛੱਡੀਆਂ ਥੋੜ੍ਹੀਆਂ।
ਇੱਕ ਹੋਰ ਲੱਦ ਲਾ। ਮੈਂ ਕਹਿੰਦਾ ਰਹਿਣ ਦੇ, ਸਵੇਰੇ ਲੱਦ ਲੈ ਜੀ ਬਾਕੀ, ਹਨਾ? ਲਿਆ ਟਰੈਕਟਰ ਘੁਮਾ ਲਿਆ।
ਤਿੰਨ ਭਰੀਆਂ ਲੱਦ ਕੇ ਲੈ ਗਏ ਟਰਾਲੀ 'ਚ।
ਨਾ, ਨਾ, ਉਹ ਦੂਏ ਉਹ ਵੀ ਲਿਜਾਣੇ।
ਬਰਸੀਨ ਲਿਆਣਾ।
ਬਰਸੀਨ ਲਿਜਾਣੀ ਆ।
ਗੋਪੀ ਨੂੰ ਦੇ ਦੇ ਬਾ, ਹੁਣ ਟਰੈਕਟਰ ਮਗਰ ਜੋੜ ਕੇ ਆਇਆ ਕਿ ਆਪਣੇ ਇਹਦੇ ਪਰ ਵੱਢ ਲੈ ਗਿਆ।
ਬਰਸੀਨ ਦੀਆਂ ਪੰਡਾਂ ਲੈ ਜਾਣੀਆਂ। ਨਾ, ਨਾ, ਇਹਨੂੰ ਟਰੈਕਟਰ ਸਿੱਖ ਗਿਆ ਹੁਣ ਇਹ ਚਲਾਉਣਾ।
ਬਸ ਇਹਦੇ ਨਾਲ ਪਾ ਕੇ ਵੱਢ ਲੈ ਗਿਆ।
ਹੋਰ ਯਾਰ, ਇਹ ਵਿਚਾਰਾ ਪਹਿਲਾਂ ਬੌਲਦ ਜੋੜਦਾ ਤਾ, ਕਲੇਸ਼ ਗਾਨੇ ਕਰਦਾ ਫਿਰਦਾ ਤਾ, ਠੀਕ ਨੀ? ਹੁਣ ਆਪਣਾ ਇੰਨਾ ਟਾਈਮ ਰੇੜੇ ਪਰ ਇਹਨੂੰ ਆਉਣ ਜਾਣੇ ਲਾ ਜਾਂਦਾ ਤਾ, ਜਿੰਨੇ ਟਾਈਮ ਟਰੈਕਟਰ 'ਤੇ ਕੱਖ ਵੱਢ ਕੇ ਮੁੜ ਜਾਂਦਾ ਇਹ। ਪਹਿਲਾਂ ਇਹਨੂੰ ਟ੍ਰੇਲਰ ਦੇਖਿਆ ਸੀ, ਰੇੜਾ, ਦੂਆ ਰੇੜਾ ਤਾਂ ਜਿਹੜਾ ਆਪਣਾ ਨਾ, ਉਹਦਾ ਬੰਬੂ ਖੋਲ੍ਹ ਕੇ, ਹਾਂ, ਲੱਗ ਗਿਆ ਚਲਾਉਣ। ਉਹਦਾ ਬੰਬੂ ਖੋਲ੍ਹ ਕੇ ਪਹਿਲਾਂ ਇਹਨੂੰ ਦੂਏ ਲੋਟ 'ਚ ਉਹਦੀ ਹੁੱਕ ਬਣਾ ਕੇ ਪਾਈ, ਫਿਰ ਇਹ ਲੱਗ ਗਿਆ ਵਧੀਆ ਚਲਾਉਣ, ਕੱਖ ਕੁੱਖ ਲਿਜਾਣ ਲੱਗ ਗਿਆ ਫਿਰ।
ਟ੍ਰੇਨਿੰਗ ਪਰ ਰਿਹਾ।
ਤਾਂ ਹੀ ਟਰਾਲੀ।
ਪਹਿਲਾਂ ਛਮਾਹੀ ਟ੍ਰੇਨਿੰਗ ਪਰ ਲਾਇਆ ਤੈਂ।
ਹਾਂ, ਛਮਾਹੀ ਟ੍ਰੇਨਿੰਗ ਪਰ।
ਤੇ ਬਾਅਦ ਚ ਹੁਣ ਤੈਨੂੰ ਤਨਖਾਹ ਲਾਤੀ।
ਮਿੱਠੂ ਕਿੱਦਾਂ? ਕੈਸਾ ਹੈ? ਹੋਰ ਫਿਰ?
ਮਿੱਠੂ ਬਾਈ, ਤੂੰ ਫੋਨ ਕਰੀ ਜਾਂਦਾ ਮੈਨੂੰ।
ਮਿੱਠੂ ਦਾ ਫੋਨ ਆਇਆ, ਕਹਿੰਦਾ ਸਰਦਾਰ ਜੀ ਪਾਰਟੀ।
ਦੱਸ ਭਾਈ।
ਮੈਨੂੰ ਫੋਨ ਆ ਕੇ ਬਹਿ ਜਾਂਦਾ, ਕਹਿੰਦਾ, "ਸਰਦਾਰ ਜੀ, ਅੱਛਾ, ਤੁਸੀਂ ਆ?" ਮੈਂ, "ਠੀਕ ਆ।" ਦੋ ਤਿੰਨ ਵਾਰ ਇਹਦਾ ਫੋਨ ਆਇਆ, ਗੱਲ ਕਿਆ ਕਹਿੰਦੀ, "ਅੱਛਾ, ਅੱਛਾ, ਤੁਸੀਂ ਆ, ਅੱਛਾ, ਅੱਛਾ, ਬਸ। ਅੱਛਾ, ਆਪ ਹੋ?" ਮੈਂ, "ਆਹੋ, ਠੀਕ ਆ।" ਕਿਆ ਗੱਲ ਹੋ ਗਈ ਤੈਨੂੰ? ਮੈਨੂੰ ਫੋਨ ਕਰੀ ਜਾਂਦਾ, ਰੋਜ਼ ਐ ਰੌਂਗ ਨੰਬਰ ਮਾਰਦਾ ਮੇਰਾ। ਉਹ ਕਹਿੰਦਾ, "ਓਹ, ਅੱਛਾ, ਆਪ ਹੋ, ਬਸ।" ਕਿਆ ਗੱਲ ਹੋ ਗਈ ਤੈਨੂੰ, ਦੱਸ, ਬਿਮਾਰ ਆ?
ਨਹੀਂ।
ਠਮਾਰ ਆ? ਦਵਾਈ, ਇਹੀ ਦਵਾਈ?
ਨਾ, ਦਵਾਈ ਲੈ ਆਇਆ।
ਤੂੰ ਦਵਾਈ ਹੋਰ ਭਾਲਦਾ ਕੋਈ? ਹੈਂ? ਕਿ ਨਹੀਂ?
ਨਹੀਂ, ਨਹੀਂ।
ਕਿਆ ਗੱਲ, ਬੁਖਾਰ ਚੜ੍ਹ ਗਿਆ?
ਨਾ, ਠੀਕ ਹੈ।
ਉਹ ਮੌਸਮ ਹੀ ਇਹੋ ਜਿਹਾ ਭਾਈ, ਇਹ ਮੌਸਮ ਦਾ ਹੀ ਫਰਕ ਆ। ਦੂਆ ਤੀਆ ਬੰਦਾ ਬਿਮਾਰ ਪਿਆ ਹਰੇਕ।
ਪਤਾ ਨਹੀਂ, ਲਾਈਟਾਂ ਹੀ ਬਹੁਤ ਸੋਹਣੀਆਂ ਲੱਗੀਆਂ ਹੁਣ ਤਾਂ ਪਿੱਛੇ, ਜੀਟਰ ਵਾਲੀਆਂ ਲਾਈਆਂ ਹੋਈਆਂ।
ਟਰਾਲੀ ਘੈਂਟ।
कितने का हुआ?
ਇਹ ਨਹੀਂ ਪਤਾ ਪ੍ਰਗਟ ਨੂੰ ਵੀ ਕਿੰਨੇ ਦਾ ਹੋਇਆ। ਸ਼ੌਕਰ ਸ਼ੁਕਰ ਲਵਾਏ ਪਏ ਆ।
ਇਹ ਵੀ ਹੈਵੀ ਡਰਾਈਵਰ ਆ ਪੂਰਾ। ਝੂਟੇ ਦੇ ਲੱਗੇ ਹੋਏ ਆ।
ਉਹ ਹੌਲੀ ਲੋਟ ਆ ਜਾਣਾ ਚੀਜ਼।
ਉਹ ਬਰਸੀਨ ਲੱਗੂਗਾ ਉੱਧਰ ਦੇ, ਹੈਂ। ਮੇਰੀ ਛੱਡੋ ਬਾਕੀ ਹੁਣ ਹੋਰ। 250 ਕੁਇੰਟਲ ਲੱਦ ਦੋ। ਹੈਂ? 250 ਤੇ ਉੱਪਰ ਲੱਦਣਾ ਹੁਣ, ਜਿਹੜਾ ਹੁਣ ਤੋਂ ਗੇੜਾ ਲੈ ਕੇ ਜਾਣਾ।
300।
ਹਾਂ, ਜਿੰਨਾ ਮਰਜ਼ੀ ਹੋਵੇ, 300 ਲੱਦ ਦਿਓ, ਪਰ ਲੈ ਕੇ ਜ਼ਿਆਦਾ ਜਾਣਾ ਹੁਣ ਗੰਨਾ।
200 ਹੋਇਆ ਗੰਨਾ ਸਾਰਾ।
200 ਥੋੜਾ, ਕਹਿੰਦਾ 200 ਹੋਇਆ ਲੈ।
ਟਰੈਕਟਰ ਟਰਾਲੀ, ਟਰੈਕਟਰ ਟਰਾਲੀ ਆ, ਟਰੈਕਟਰ ਟਰਾਲੀ ਦੇ ਹਿਸਾਬ ਨਾਲ ਆ, ਅੱਗੇ ਮਹਿੰਦਰ ਛੋਟੇ ਹੁੰਦੇ ਤੇ ਜਦ 100 ਹੀ ਬਹੁਤ ਆ।
250 ਤੇ ਪਲੱਸ 300 ਕੁਇੰਟਲ ਗੰਨਾ ਪਾਉਣਾ।
ਉਹ ਐਡਾ ਟਰੈਕਟਰ, ਐਡਾ ਟਰਾਲਾ। 250 ਦੇ ਉੱਪਰ ਚੱਲ, 200, 270, 80 ਇੱਥੇ ਪਹੁੰਚਾ।
ये एरिया में उतना रास्ता नहीं ना है।
ਰਸਤਾ ਨਹੀਂ ਨਾ।
ਉਹ ਆਪ ਆ ਕੋਈ ਯਾਰ, ਇੱਕ ਵਾਰ ਰੋਡ ਚੜਾ ਦੇ ਬਸ।
रास्ता इधर माछो।
ਉਹ ਨਹੀਂ, ਹੁਣ ਨਾ ਆਪਾਂ ਨੇ ਹੁਣ 550 ਲੱਦੀ ਤੀ, ਹੁਣ 750 ਪਰ ਹੀ ਲੱਦਣੀ ਆ, ਜਿੱਦਣ ਹੁਣ ਲੱਦਣਾ।
ਨਿਕਲਦਾ ਕੋਈ ਗੱਲ ਨਹੀਂ, ਉੱਥੇ ਠੀਕ ਹੈ ਰਸਤਾ ਖੇਤ ਮਾ ਨੂੰ ਨਿਕਲਦਾ।
ਚੱਲ ਸਾਲਾ ਦੋ ਗੇੜੇ ਪਲਟੀ ਮਾਰ।
ਹੁਣ ਲਦਾਇਆ ਤਿੰਨ ਪਪੂਲਰ ਕੇ ਬੂਟਾ ਰਗੜਤਾ ਰਾਤ ਸਵੇਰੇ।
ਆ ਉੱਥੇ ਕੱਢਿਆ ਜਾ, ਨਾਲ ਲੱਗ ਗਿਆ।
ਦੇ ਦਵਾਈ ਦੋ ਭਾਈ ਨੂੰ, ਮੁੰਡਾ ਬਿਮਾਰ ਆ।
ਨਾ, ਠੀਕ ਆ।
ठीक है।
ਸਿਰ ਦੁਖਦਾ ਕਹਿੰਦਾ, ਕੱਲ੍ਹ ਨੂੰ ਸਾਲਾ ਲੱਗ ਜਾਣਾ ਗੰਨਾ ਛਿੱਲਣ ਇਹਨੇ।
प्रकट भी वीडियो बनाता है।
ਆ ਇਹਦੇ ਚ ਕਿਆ ਹੋ ਰਿਹਾ? ਹੱਥ ਦੀ ਪਰਾਲੀ ਇਹਨੂੰ ਅੱਗ ਲਾ ਕੇ ਪਰੇ ਕਰੋ, ਸਫਾਈ ਰੱਖੋ ਮਾੜੀ ਮੋਟੀ। ਇਹਨੇ ਕਿਹੜੀ ਵੀ ਇਹ?
ਉਹ ਨਿਕਾਸ ਵਾਸਤੇ ਰੱਖੀ ਵੀ। ਇਹ ਥੱਲੇ ਵਿਛਾਉਂਦੇ ਨਾ, ਸੁੱਕ।
ਸੁੱਕ ਹੈ ਇਹ।
ਥੱਲੇ ਵਿਛਾਉਂਦੇ। ਇਹਨੂੰ ਸਿੱਟ ਦੇ ਪਰਾਂ।
ਜਾਂ ਉਹੀ ਵਾਲੇ ਕਰੀ ਜਾਂਦੇ, ਮਾੜਾ ਮੋਟਾ ਮਾਰੇ ਕਰੋ, ਮੋਟਰ ਸਾਫ਼ ਰੱਖੀ ਦੀ ਹੁੰਦੀ ਆ।
ਚਲਾਉਂਦਾ ਹੇਠਾਂ ਦੇਖਾ ਕਰ। ਪਰਾਲੀ ਨੂੰ ਅੱਗ ਕਿੱਥੇ ਲੱਗਦੀ ਹੈ? ਪਰਾਲੀ ਦਾ ਯਾਰ ਫੂਸ ਹੈ ਇਹ।
सेकता है कभी कभी।
ਲੈ, ਸੇਕਦਾ। ਉਈਓ ਬਹਾਨਾ ਸਾਲਾ।
नहीं, नहीं।
ਸਫਾਈ ਕਰ ਲਓ ਤੁਸੀਂ ਚੁੱਪ ਕਰਕੇ ਮੋਟਰ ਦੀ।
ਜਾਨਵਰ ਜੂਨਵਰ ਵਾਸਤੇ ਠੀਕ ਹੈ। ਕੁੱਤੇ ਬਿੱਲੇ ਆਪਣਾ ਟੋਇਆ ਪੱਟ ਕੇ ਬਹਿ ਜਾਣਗੇ ਆਰਾਮ ਨਾਲ। ਨਿਕਾਸ ਚੰਗਾ ਹੁੰਦਾ ਇਹਦਾ।
ਹੋਰ।
ਚਲੋ ਠੀਕ ਹੈ ਜੀ।
ਚੱਲੀਏ?
ਚੱਲ, ਚੱਲ, ਚੱਲ। ਛੁੱਟੀ ਹੈ।
ਸਤਿ ਸ੍ਰੀ ਅਕਾਲ ਭਾਈ।